ਲਓ ਜੀ, ਅੱਜ ਵੀਡੀਓ ਬਣਾ ਰਹੇ ਹਾਂ ਪਿੰਡ ਭਟਾਲ ਕਲਾਂ, ਜ਼ਿਲ੍ਹਾ ਸੰਗਰੂਰ, ਤਹਿਸੀਲ ਲਹਿਰਾਗਾਗਾ, ਜਿੱਥੇ ਕਿ ਆ ਝੋਟੀ ਵਿਕਾਊ ਹੈ। ਝੋਟੀ ਤੀਜੇ ਸੂਏ ਹੈ, 6-7 ਦਿਨਾਂ ਦੀ ਸੂਈ ਹੋਈ ਹੈ। ਤੁਹਾਨੂੰ ਦਿਖਾ ਰਹੇ ਹਾਂ ਝੋਟੀ ਦੇ ਥਣ ਬਹੁਤ ਸੋਹਣੇ, ਤੁਹਾਨੂੰ ਦਿਖਾ ਰਹੇ ਹਾਂ ਲੇਵਾ, ਬਹੁਤ ਸੋਹਣੇ ਲੇਵੇ ਦੀ ਝੋਟੀ ਹੈ, ਕੱਲਾ ਕੱਲਾ ਥਣ ਹੈ। 6-7 ਦਿਨਾਂ ਦੀ ਸੂਈ ਹੋਈ ਹੈ, 10 ਲੀਟਰ ਦੁੱਧ ਤਿਆਰ ਹੈ। ਜਿਸ ਵੀਰੇ ਨੇ ਲੈਣੀ ਹੋਵੇ, ਉਹ ਫੋਨ ਤੇ ਸੰਪਰਕ ਕਰ ਸਕਦਾ ਹੈ। ਝੋਟੀ ਦਾ ਰੇਟ 1,20,000 ਰੁਪਏ ਹੈ। ਝੋਟੀ ਤੀਜੇ ਸੂਏ ਦੀ ਸੂਈ ਹੋਈ ਹੈ, 10 ਲੀਟਰ ਦੁੱਧ ਤਿਆਰ ਹੈ, ਥਣ ਕੱਲਾ ਕੱਲਾ ਹੈ। ਜਿਸ ਵੀਰੇ ਨੇ ਲੈਣੀ ਹੋਵੇ, ਉਹ ਫੋਨ ਤੇ ਸੰਪਰਕ ਕਰ ਸਕਦਾ ਹੈ। ਪਿੱਛੇ ਵੀਰੇ ਕੱਟਾ ਹੈ, 6-7 ਦਿਨਾਂ ਦੀ ਸੂਈ ਹੋਈ ਹੈ।